ਹਰ ਜਸ ਗਾਇਓ ਸੰਤ ਜਨਾਂ ਹਰ ਜਸ ਗਾਇਓ ਸੰਤ ਜਨਾਂ ਹਰ ਜਸ ਗਾਇਓ ਸੰਤ ਜਨਾਂ ਮਿਲ ਹਰ ਜਸ ਗਾਇਓ ਸੰਤ ਜਨਾਂ ਮਿਲ ਔਟ ਜਨਮ ਕੇ ਦੁਖ ਗਵਾਇਓ ਔਟ ਜਨਮ ਕੇ ਦੁਖ ਗਵਾਇਓ ਜੋਚਾ ਕਬੂਦੂਗ ਹਰ ਨਾਮ ਵਡਾਏ ਪਰਸਾਦ ਨਾਨਕ ਮਤ ਪਾਈ ਹੋਰ ਬਰਸਾਦ ਨਾਨਕ ਮਤ ਪਾਈ ਹਰ ਜਸ ਗਾਓ ਸੰਤ ਜਨਾਂ ਦੇ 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 ਸ੍ਰੀ ਵਾਹਿ ਇਕ ਓੰਕਾਰ ਸਤਿਗੁਰ ਪ੍ਰਸਾਦ ਅ ਤਨਾ ਸ੍ਰੀ ਮਹਲਾ ਚੌਥਾ ਇੱਛਾ ਪੂਰਕ ਸਰਬ ਸੁਖ ਦਾਤਾ ਹਰਿ ਜਾਂ ਕੈ ਵਸਹਿ ਕਾਮ ਤੈਨ ਸੋ ਐਸਾ ਆਈ ਹੈ ਮੇਰੇ ਜੀਆੜੇ ਤਾਂ ਸਰਬ ਸੁਖ ਪਾਵੇ ਮੇਰੇ ਮਨਾ ਇੱਛਾ ਪੂਰਕ ਸਰਬ ਸੁਖ ਦਾਤਾ ਹਾਰਾ ਜਿਾਕੈ ਵਸ ਹੈ ਕਾਮ ਤੇ ਨਾ ਸੋ ਐਸਾ ਹਰ ਧਿਆਈ ਹੈ ਮੇਰੇ ਜੀਆੜੇ ਸਰਬ ਸੁਖ ਪਾਵੇ ਮੇਰੇ ਮਨਾ ਜਪ ਮੰਨ ਸਤਨਾਮ ਸਦਾ ਸਤਨਾਮ ਹਲਤ ਪਲਤ ਮੁਖ ਊਜਲ ਹੋਈ ਹੈ ਨਿਤ ਧਿਆਈ ਹੈ ਹਰ ਪ੍ਰਖੇ ਨਿਰੰਜਨ ਰਹਾਉ ਜੈ ਹਰ ਸਿਮਰਨ ਭੈਅ ਅਜਗਤ ਕੀਨੀ ਵਡਭਾਗੀ ਹਰਿ ਜਪਨਾ ਜਨ ਨਾਨਕ ਕੋ ਗੁਰ ਏ ਮਤ ਦਿਨੀ ਜਪ ਹਰਿ ਭਵ ਜਲ ਤਰਨਾ ਜੈ ਹਰਿ ਸਿਮਰਨ ਭਾਇਤ ਹੈ ਉਪਾਦਗਤ ਕੀਨੀ ਵਡਭਾਗੀ ਹਰਿ ਜਪਨਾ ਨਾਨਕ ਕੋ ਗੁਰ ਏ ਮਤ ਦੀਨੀ ਜਪ ਹਰ ਭਉ ਜਲ ਤਰਨਾ